ਸਰਦਾਰਾ ਸਿੰਘ ਜੌਹਲ ਵਰਗੇ ਪੁਰਾਣੇ ਅਰਥ ਸ਼ਾਸਤਰੀ ਜਾਂ ਜਿਹੜੇ ਖੇਤੀ ਮਾਹਿਰ ਨੇ, ਉਹ ਇਹ ਜ਼ਿਕਰ ਕਰਦੇ ਨੇ ਕਿ ਜਿਹੜੇ ਇਹ ਖੇਤੀ ਤਿੰਨ ਕਾਨੂੰਨ ਸੀਗੇ, ਇਹਨਾਂ ਦੇ ਵਿੱਚ ਕੁਝ ਚੀਜ਼ਾਂ ਫਾਇਦੇਮੰਦ ਵੀ ਸੀਗੀਆਂ। ਅਜੇ ਵੀ ਉਹ ਬਹਿਸ ਚੱਲਦੀ ਹੈ ਕਿ ਇਹਨੂੰ ਸਿਰਿਓਂ ਹੀ ਰੱਦ ਕਰ ਦੇਣਾ ਚਾਹੀਦਾ ਸੀ ਕਿ ਨਹੀਂ। ਇੱਕ ਬੜਾ ਵੱਡਾ ਵਰਗ ਗੱਲ ਹੋਰ ਕਰ ਰਿਹਾ ਕਿ ਆਪਾਂ ਲੜਦੇ ਹੀ ਜਾਣਾ, ਲੜਦੇ ਹੀ ਜਾਣਾ, ਲੜਦੇ ਹੀ ਜਾਣਾ ਤੇ ਅਸੀਂ ਪਿਛਾਂਹ ਦੋ ਕਦਮ ਆਉਣਾ ਹੀ ਨਹੀਂ ਤੇ ਕੁਝ ਪ੍ਰਾਪਤੀ ਕਰਨੀ ਨਹੀਂ, ਪੂਰਾ ਮਿਲੇ ਨਾ ਅੱਧਾ ਲਈਏ ਨਾ ਤੇ ਕੀ ਹੋਊਗਾ? ਇਹ ਇੱਕ ਐਂਗਲ ਵੀ ਆ ਰਿਹਾ ਜੀ।
ਨਹੀਂ, ਰੌਲਾ ਇਹ ਨਹੀਂ ਹੁੰਦਾ। ਇਹ ਜਿਹੜੀ ਨਾ ਇੱਕ ਟੈਕਨੀਕਲ ਜੀ ਅਪਰੋਚ ਹੁੰਦੀ ਹੈ, ਇਹ ਗੱਲ ਹਰੇਕ ਹੀ ਕੌਣ ਕਹਿੰਦਾ ਕਿ ਇਹ ਠੀਕ ਨਹੀਂ ਕਿ ਜੀ ਜਿੰਨਾ ਥੋੜਾ ਲੈ ਲਓ, ਥੋੜਾ ਸਾਰਾ ਇੱਕੋ ਵਾਰੀ ਮੰਨਿਆ ਜਾਂਦਾ ਹੁੰਦਾ। ਇਹ ਸਰਸਰੀ ਜਨਰਲ ਗੱਲਾਂ ਨੇ, ਐਬਸੋਲਿਊਟ ਟਰੁੱਥ ਵਰਗੀਆਂ ਹੈ ਨਾ। ਇਹਦੇ ਨਾਲ ਕੋਈ ਇਨਕਾਰ ਨਹੀਂ ਕਰਨਾ ਕਿ ਜਿੰਨਾ ਲੈ ਲਓ, ਪਰ ਗਰਾਊਂਡ ਰਿਐਲਿਟੀ ਕੀ ਹੈ, ਕਿਹੜੇ ਕੰਮ ਲਈ ਕਿਸਾਨ ਬੈਠੇ ਨੇ, ਕਿਸਾਨਾਂ ਦੀ ਲਿਆਕਤ ਉਸ ਨੂੰ ਅੰਡਰਸਟੈਂਡ ਜ਼ਿਆਦਾ ਕਰਦੀ ਹੈ ਮੈਨੂੰ ਲੱਗਦਾ ਇੰਟੈਲੈਕਚੁਅਲ ਦੇ ਮਾਮਲੇ 'ਚ। ਜਿਹੜਾ ਤਾਂ ਇਸੇ ਡਿਵੈਲਪਮੈਂਟ ਦੇ ਮਾਡਲ ਨੂੰ ਫੋਲੋ ਕਰਦਾ ਗਰੁੱਪ ਹੈ, ਜਿਹਨੂੰ ਇਹੀ ਲੱਗਦਾ ਵੀ ਇਹੀ ਚੱਲਣਾ, ਜਿਹਨੇ ਬਰਬਾਦ ਕੀਤਾ ਹੁਣ ਤੱਕ, ਉਹਦੇ ਲਈ ਇਹ ਮਾਡਲ ਠੀਕ ਹੈ, ਜਿੰਨਾ ਕੁ ਦਿੰਦਾ ਠੀਕ ਹੈ, ਓਨਾ ਕੁ ਗੱਲ ਕਰ ਲਓ ਜੀ, ਲੈ ਲਓ ਜੇ ਉਹ। ਪਿਛਲੇ ਤਿੰਨ ਐਕਟਾਂ ਦੇ ਵਿੱਚ ਇੱਕ ਮੇਜਰ ਐਕਟ ਸੀ ਕੰਟਰੈਕਟ ਐਕਟ, ਜਿਹੜੇ ਤਿੰਨ ਵਾਪਸ ਕਰਾਏ ਕਿਸਾਨ ਨੇ।
ਜੀ।
ਤੇ ਐਸੇ ਤਿੰਨਾਂ ਦੇ ਥਰੂ ਤੁਸੀਂ ਕੰਟਰੈਕਟ ਐਕਟ 'ਚ ਪੈਰ ਧਰ ਰਹੇ ਹੋ ਜਾ ਕੇ ਉਸੇ ਮਾਮਲੇ ਦੇ ਵਿੱਚ। ਪਹਿਲਾਂ ਉਹ ਕੋਆਪਰੇਟਿਵ ਬਾਡੀਜ਼ ਨਾਲ ਹੈ, ਇਸ ਤੋਂ ਬਾਅਦ ਪੀਪੀਪੀ ਨਾਲ ਆਏਗਾ, ਔਰ ਉਹ ਉਹੀ ਹੈ 2013 ਦਾ ਕੰਟਰੈਕਟ ਐਕਟ ਪੰਜਾਬ ਸਰਕਾਰ ਦਾ ਸੀ ਜਿਹੜਾ ਰੱਦ ਕਰਾਇਆ, ਨਹੀਂ ਇੰਪਲੀਮੈਂਟ ਹੋਣ ਦਿੱਤਾ ਪੰਜਾਬ 'ਚ। ਔਰ ਉਦੋਂ ਬਾਅਦ ਉਹ ਦਿਖਾ ਰਹੇ ਸੀ ਜਿਹੜਾ ਜਿਨ੍ਹਾਂ ਨਾਲ ਮੋਦੀ ਹੋਣੀ ਕਹਿੰਦੇ ਤੁਹਾਡਾ ਤਾਂ ਪਹਿਲਾਂ ਕੀਤਾ ਹੋਇਆ, ਪਰ ਉਹਦਾ ਨੋਟੀਫਾਈ ਨਹੀਂ ਸੀ ਹੋਇਆ, ਉਹ ਇੰਪਲੀਮੈਂਟ ਨਹੀਂ ਹੋਣ ਦਿੱਤਾ ਪੰਜਾਬ ਦੇ ਕਿਸਾਨਾਂ ਨੇ ਕਿ ਨਹੀਂ ਇਹ ਰਸਤਾ ਸਾਡਾ। ਦੂਜੀ ਗੱਲ ਇਹ ਹੈ ਕਿ ਜਿਹੜਾ 26 ਤੋਂ 29 ਨਵੰਬਰ ਤੱਕ ਨੈਗੋਸ਼ੀਏਸ਼ਨ ਹੋ ਰਹੀ ਹੈ ਮਿਨਿਸਟਰੀਅਲ ਲੈਵਲ ਦੀ, ਉੱਥੇ ਜਾ ਕੇ ਗੱਲਬਾਤ ਅਬੂ ਧਾਬੀ ਦੇ ਵਿੱਚ, ਉੱਥੇ ਭਾਰਤ ਸਰਕਾਰ ਕੀ ਸਟੈਂਡ ਲੈ ਰਹੀ ਹੈ? ਉਹੀ ਸਟੈਂਡ ਲੈ ਰਹੀ ਹੈ ਜੋ ਫਾਰਮਰ ਲੈ ਰਿਹਾ ਪੰਜਾਬ ਦਾ। ਉੱਥੇ ਇਸ ਕਰਕੇ ਲੈ ਰਹੀ ਹੈ ਕਿ ਤੁਸੀਂ ਸਾਡੀ ਬਾਂਹ ਨਾ ਮਰੋੜੋ ਪੀਸ ਕਲਾਜ ਦੇ ਤੌਰ ਤੇ। ਸਾਡੇ ਵਰਗੇ ਵੱਡੇ ਦੇਸ਼ ਨੂੰ, ਗਰੀਬ ਦੇਸ਼ ਨੂੰ, ਲੋਕਾਂ ਨੂੰ ਮੁਫਤ ਵੀ ਦੇਣਾ ਪੈਂਦਾ, ਘੱਟ ਰੇਟ ਤੇ ਵੀ ਦੇਣਾ ਪੈਂਦਾ, ਪਰਚੇਜ ਕਰਨਾ ਪੈਂਦਾ। ਜਿਹੜਾ ਤੁਸੀਂ ਸਬਸਿਡਾਈਜ਼ ਆਪਣੇ ਗ੍ਰੀਨ ਤੇ ਬਲੂ ਬਾਕਸਸ ਦੇ ਵਿੱਚ ਰੱਖ ਲਿਆ 80-80%, ਸਾਡੇ ਤੇ 10% ਦੀ ਕੈਪ ਲਾਤੀ, ਇਹ ਨਹੀਂ ਹੈ। ਔਰ ਗਵਰਨਮੈਂਟ ਆਫ ਇੰਡੀਆ ਦਾ ਅਜੇ ਤੱਕ ਇਹ ਫੈਸਲਾ ਹੈ ਕਿ ਉੱਥੇ ਜਾਊਗਾ ਮਿਨਿਸਟਰ, ਪਰ ਜਿਹੜਾ ਐਗਰੀਕਲਚਰ ਵਾਲੀ ਸਾਈਡ ਹੈ ਇਸ ਮੀਟਿੰਗ ਚੋਂ ਬਾਹਰ ਰਹੂਗਾ। ਤਾਂ ਗਵਰਨਮੈਂਟ ਆਫ ਇੰਡੀਆ ਇਹ ਕਿਉਂ ਸੱਚਾਈ ਬਿਆਨ ਨਹੀਂ ਕਰਦੀ ਪੂਰੇ ਦੇਸ਼ ਦੇ ਵਿੱਚ ਤੇ ਕਿਸਾਨਾਂ ਨਾਲ ਵੀ ਕਿ ਭਾਈ ਸਾਹਿਬ ਉੱਥੇ ਤਾਂ ਅਸੀਂ ਸਗੋਂ ਇੱਥੋਂ ਕਿਸਾਨਾਂ ਦਾ ਵੱਡਾ ਲਾਮ ਲਸ਼ਕਰ ਦਿੱਲੀ 'ਚ ਬਿਠਾਵੇ, ਉੱਥੇ ਜਾ ਕੇ ਕਹੇ ਕਿ ਸਾਡੇ ਤਾਂ ਦੇਖੋ ਹਜ਼ਾਰਾਂ ਲੱਖਾਂ ਲੋਕ ਬਾਹਰ ਆਏ ਬੈਠੇ ਨੇ, ਤੁਸੀਂ ਸਾਡਾ ਰਾਜ ਪਲਟਾ ਕਰਾਉਣਾ। ਇਹ ਫੇਵਰ ਕਰੇਗਾ ਗਵਰਨਮੈਂਟ ਆਫ ਇੰਡੀਆ ਨੂੰ ਇਹ ਗੱਲ, ਨਾ ਕਿ ਉਹਦੇ ਖਿਲਾਫ ਜਾਏਗੀ ਕਿਸੇ ਵੀ ਰੂਪ ਦੇ ਵਿੱਚ। ਨੰਬਰ 1 ਤਾਂ ਇਹ ਹੈ। ਨੰਬਰ 2 ਇਹ ਹੈ, ਜਿਹੜੀ ਬਿਲਕੁਲ ਪੰਜਾਬ ਦਾ ਜਿਹੜਾ ਭੱਠਾ ਬੈਠਿਆ ਉਹ ਗ੍ਰੀਨ ਰੈਵੋਲੂਸ਼ਨ ਨਾਲ ਬੈਠਿਆ।
ਗ੍ਰੀਨ ਰੈਵੋਲੂਸ਼ਨ ਕੱਲੀ ਪੈਡੀ ਵੀਟ ਦਾ ਨਾਮ ਨਹੀਂ ਹੈ, ਦੋ ਫਸਲਾਂ ਦਾ ਮਤਲਬ ਰੋਟੇਸ਼ਨ ਦਾ ਨਾਮ ਨਹੀਂ ਹੈ। ਗ੍ਰੀਨ ਰੈਵੋਲੂਸ਼ਨ ਇੱਕ ਢੰਗ ਤਰੀਕਾ ਖੇਤੀ ਕਰਨ ਦਾ, ਜਿਹੜਾ ਖੇਤੀ ਦਾ ਰਸਾਇਣੀਕਰਨ ਲੈ ਕੇ ਆਇਆ। ਪੰਜਾਬ ਦੇ ਵਿੱਚ ਮਿੱਟੀ ਦੀ ਤੇ ਬਾਕੀ ਦੀ ਚੀਜ਼ ਜਾਂ ਆਬੋ ਹਵਾ ਦੀ ਖਰਾਬੀ ਜੇ ਸਭ ਤੋਂ ਵੱਧ ਹੋਈ ਹੈ, ਉਹ ਕਾਟਨ 'ਚ ਹੋਈ ਹੈ। ਜਿੱਥੇ ਜ਼ਿਆਦਾ ਕੈਂਸਰ ਦੇ ਮਰੀਜ਼ ਸਾਰੇ ਨੇ, ਉਹ ਕਾਟਨ ਬੈਲਟ ਬਰਬਾਦ ਹੋਈ ਹੈ। ਹੁਣ ਅਸੀਂ ਕਾਟਨ ਤੇ ਲੈ ਰਹੇ ਹਾਂ ਉਹੀ ਇੱਕ ਐਗਰੀਮੈਂਟ ਉਸੇ ਮਾਮਲੇ ਦੇ ਵਿੱਚ। ਪੰਜਾਬ ਦੇ ਵਿੱਚ ਜਿਹੜੀ ਪਾਣੀ ਦਾ ਖਾਜਾ ਹੈ, ਜਿਹੜੀ ਮੱਕੀ ਨੂੰ ਕਿਹਾ ਜਾ ਰਿਹਾ ਹੁਣ ਜਿਹੜਾ ਮੱਕੀ ਦਾ ਬੀਜ ਆ ਰਿਹਾ, ਉਹ ਪੈਡੀ ਨਾਲੋਂ ਜ਼ਿਆਦਾ ਪਾਣੀ ਖਾ ਰਿਹਾ ਪਹਿਲਾਂ ਦੇ ਮੁਕਾਬਲੇ ਕਿਸੇ ਵੀ ਰੂਪ ਦੇ ਵਿੱਚ। ਇਸ ਲਈ ਟੈਕਨੀਕਲਟੀ ਤੋਂ ਸਮਝੇ ਤੋਂ ਬਿਨਾਂ ਜਨਰਲ ਅੰਡਰਸਟੈਂਡਿੰਗ ਦੀ ਗੱਲ ਇੱਕ ਹੋਰ ਟਾਈਪ ਦੀ ਗੱਲ ਹੁੰਦੀ ਹੈ। ਤੁਸੀਂ ਕਿਸੇ ਜਿਹੜੇ ਸਾਇੰਟਿਸਟਾਂ ਤੋਂ ਪੁੱਛੋ ਨਾ, ਐਗਰੋ ਸਾਇੰਟਿਸਟਾਂ ਤੋਂ, ਇਹ ਇਕਨੋਮਿਸਟਾਂ ਦੀ ਗੱਲ ਹੈ ਵੀ ਚਲੋ ਇੰਨੇ ਕੁ ਪੈਸੇ ਪੈਸੇ। ਜੇਕਰ ਪਾਣੀ ਦਾ ਪੁੱਛਣਾ ਤਾਂ ਉਸ ਜਿਹੜੇ ਵਾਟਰ ਨਾਲ ਐਕਸਪਰਟ ਨੇ ਉਹਨਾਂ ਨੂੰ ਪੁੱਛੋ ਕਿੰਨਾ ਪਾਣੀ ਲਏਗੀ। ਉਹ ਹੱਥ ਜੋੜਦੇ ਨੇ, ਮੱਕੀ ਨਾ ਕਿਤੇ ਮੰਨ ਲਿਓ ਇਸ ਪੱਧਰ ਦੇ ਉੱਤੇ ਜਿਹੜੀ ਆਏਗੀ, ਜਿਹੜੀ ਮੱਕੀ ਝੋਨੇ ਦੇ ਬਦਲ ਦੇ ਤੌਰ ਤੇ ਆਏਗੀ, ਜਿਹੜੀ ਮੱਕੀ ਉਸ ਮੱਕੀ ਦੇ ਤੌਰ ਤੇ ਆਏਗੀ, ਉਹਦੀ ਮੈਂ ਗੱਲ ਕਰ ਰਿਹਾ ਤੁਹਾਡੇ ਸਾਹਮਣੇ ਜੀ। ਤੋਂ ਐਥਨੋਲ ਬਣਾਉਣ ਦੀ ਗੱਲ ਹੋ ਰਹੀ ਹੈ ਕਿ ਉਸ ਤੋਂ ਬਾਅਦ ਐਥਨੋਲ ਬਣ ਜਾਏਗਾ ਉਸ ਮਾਮਲੇ ਦੇ ਵਿੱਚ। ਔਰ ਫਿਰ ਕੰਟਰੈਕਟ ਇਦੋਂ ਪਹਿਲਾਂ ਜਿਹੜੀਆਂ ਗਵਰਨਮੈਂਟਾਂ ਨੇ ਕੀਤਾ ਹੋਇਆ ਆਲਰੇਡੀ, ਉਹ ਫਲਾਪ ਹੋ ਚੁੱਕਿਆ। ਸਾਡੀ ਤਾਂ ਗੰਨੇ ਦਾ ਕੰਟਰੈਕਟ ਹੋ ਰਿਹਾ, 1966 ਦਾ ਕੀਮਤ ਕੰਟਰੋਲ ਆਰਡਰ ਹੈ ਗਵਰਨਮੈਂਟ ਆਫ ਇੰਡੀਆ the, notification ਹੈ, 14 ਦਿਨ ਚ ਪੇਮੈਂਟ ਨਾ ਮਿਲੇ 15 ਰੁਪਏ ਵਿਆਜ ਮਿਲਿਆ ਜਾਂਦਾ ਹੈ। ਡੀਸੀ ਤੇ ਕੇਨ ਕਮਿਸ਼ਨ ਨੂੰ ਰਾਈਟ ਹੈ ਕਿ ਉਹਨਾਂ ਦੀ ਪ੍ਰਾਪਰਟੀ ਪਲੱਜ ਕਰ ਸਕਦੇ ਨੇ। 2-2 ਸਾਲ ਪੈਸਾ ਨਹੀਂ ਮਿਲਦਾ, ਦੱਸੋ ਕੌਣ ਵਾਲੀ ਵਾਰਸ ਹੈ ਉਸ ਕੰਟਰੈਕਟ ਦਾ? ਕੇਵਲ ਇਹ ਨਹੀਂ ਕਿ ਸਾਡੀ ਥਾਲੀ ਦੇ ਵਿੱਚ ਜ਼ਹਿਰ ਮੁਕਤ ਖਾਣਾ ਤਾਂ ਆਵੇ, ਜਿਹੜਾ ਪ੍ਰੋਡਿਊਸਰ ਹੈ ਉਹ ਮਰ ਜੇ। ਦੋਹਰਾ ਪਹਿਲੂ ਹੈ ਇਹਦਾ। ਨੰਬਰ 1, ਪੰਜਾਬ ਦੇ ਵਿੱਚ ਉਹਦੀ ਰਿਸੋਰਸਜ਼ ਬਚਣ, ਨੈਚੁਰਲ ਰਿਸੋਰਸਜ਼ ਵੀ ਤੇ ਬਾਕੀ ਦੇ ਵੀ। ਨੰਬਰ 2, ਜਿਹੜੇ ਰਿਸੋਰਸਜ਼ ਬਚਾਉਣ ਦੀ ਜ਼ਿੰਮੇਵਾਰੀ ਜਿਹਨੂੰ ਦਿੱਤੀ ਜਾ ਰਹੀ ਹੈ, ਉਹਦੇ ਬੱਚੇ ਵੀ ਭੁੱਖੇ ਨਾ ਮਰਨ, ਉਹਦੇ ਬੱਚੇ ਵੀ ਪੜ੍ਹ ਲੈਣ, ਉਹਦੀ ਇਨਕਮ ਦੀ ਗਾਰੰਟੀ ਕੌਣ ਕਰੇਗਾ ਔਰ ਉਹ ਇਨਕਮ ਕਿਵੇਂ ਆਏ ਉਸ ਪੱਧਰ ਦੇ ਉੱਤੇ ਜਾ ਕੇ ਜਿਹੜੀ ਜਿਸ ਲੈਵਲ ਤੇ ਜਾਣ ਦੀ ਲੋੜ ਹੈ ਕਿਸੇ ਲੈਵਲ ਦੇ ਉੱਤੇ। ਔਰ ਉਹਦੇ ਲਈ ਜਦੋਂ ਸਾਰੀ ਮਿਡਲ ਕਲਾਸ ਤੇ ਸ਼ਹਿਰ 'ਚ ਬੈਠਾ ਬੰਦਾ, ਅੱਜ ਕੱਲ੍ਹ ਡਿਬੇਟਾਂ ਚੱਲ ਰਹੀਆਂ ਨੇ ਨੈਸ਼ਨਲ ਟੀਵੀ ਤੇ, ਮੈਂ ਦੇਖਦਾ ਅਖਬਾਰਾਂ 'ਚ ਤਿੰਨ ਤਿੰਨ ਆਰਟੀਕਲ ਪੜ੍ਹ ਰਿਹਾ, ਜਿਹੜੇ ਇੱਕ ਹਿੰਦੀ ਅਖਬਾਰ 'ਚ ਅੱਜ ਤਿੰਨ ਲੱਗੇ ਨੇ ਵੀ ਮਹਿੰਗਾਈ ਬੇਹਿਸਾਬ ਵੱਧ ਜੂਗੀ ਜੀ ਇਹਦੇ ਨਾਲ ਤਾਂ, ਜੇਕਰ ਐਮਐਸਪੀ ਤੇ ਇਹ ਕਰਤਾ ਜੀ, ਲੀਗਲ ਗਾਰੰਟੀ ਕਰਤੀ ਤਾਂ। ਇਹ ਦੇਸ਼ ਕਿਵੇਂ ਚੱਲਦਾ ਹੈ? ਜੇਕਰ ਮਹਿੰਗਾਈ ਵੱਧਦੀ ਹੈ ਤਾਂ ਟੋਟਲ ਪੋਲੀਟੀਸ਼ੀਅਨ, ਐਮਐਲਏ, ਐਮਪੀ, ਸਾਰੇ ਬੰਦੇ ਤੇ ਟੋਟਲ ਗਵਰਨਮੈਂਟ ਇੰਪਲਾਈ, ਡੀਏ ਆ ਜਾਂਦਾ ਨਾ, ਰੋਜ਼ ਡੀਏ ਮੰਗਦੇ ਅਸੀਂ, ਨਿਊਟਰਲ ਕਰਦੇ ਆ ਉਸ ਮਹਿੰਗਾਈ ਨੂੰ ਅਸੀਂ ਆਪਣੇ ਘਰਾਂ ਦੇ ਵਾਸਤੇ। ਕੇਵਲ ਉਹ 2% ਲੋਕਾਂ ਦੇ ਹਿੱਸੇ ਹੀ ਆ ਗਿਆ ਸਾਰਾ ਸੰਵਿਧਾਨ ਕਿ ਜੀ ਤੁਹਾਡੀ ਤਾਂ ਨਿਊਟਰਲ ਹੋਏਗੀ ਮਹਿੰਗਾਈ ਤੇ ਕਿਸਾਨ ਆਪ ਲੈਣਗੇ ਮਹਿੰਗਾਈ ਦੇ ਬੋਝ, ਸਾਰਾ ਕਿਸਾਨ ਝੱਲਣਗੇ। ਤਾਂ ਦੇਸ਼ ਕਿਉਂ ਨਹੀਂ ਚੱਲਦਾ? ਉਹ ਬਜਟ ਕਿੱਥੇ ਆ ਜਿਹੜਾ ਉਹਦੇ ਹਿੱਸੇ ਦਾ ਹੋਏਗਾ ਫਿਰ ਉਹ ਮਹਿੰਗਾਈ ਭੱਤਾ? ਜਿਹੜਾ ਸੀਏਸੀਪੀ ਦਾ ਕ੍ਰਾਈਟੇਰੀਆ ਅੱਜ ਤੱਕ ਫਸਲਾਂ ਦਾ ਜਿਹੜਾ ਕਾਸਟ ਤੈਅ ਕਰਦਾ, ਉਹਦੇ ਚ 5 ਕਲੌਜ਼ਜ਼ ਨੇ ਜਿਹੜੀਆਂ ਐਂਟੀ ਫਾਰਮਰ ਜਾ ਰਹੀਆਂ ਨੇ, ਉਹਨੂੰ ਸੋਧੇ ਬਿਨਾਂ ਨਹੀਂ ਡਿਸਾਈਡ ਹੋ ਸਕਦੀ ਕਾਸਟ।
ਉਹਦੇ 'ਚ ਇੱਕ ਤਾਂ ਇਹ ਹੈ ਕਿ ਕੰਜ਼ਿਊਮਰ ਦਾ ਖਿਆਲ ਰੱਖਣਾ, ਮਹਿੰਗਾਈ ਵੱਧ ਨਾ ਹੋ ਜੇ, ਇਹਦੀ ਜ਼ਿੰਮੇਵਾਰੀ ਕਿਸਾਨ ਦੀ ਹੈ, ਇਹਦਾ ਮਤਲਬ ਕੰਜ਼ਿਊਮਰ ਦਾ ਖਿਆਲ ਰੱਖਣਾ। ਨੰਬਰ 2, ਇਹਦੀ ਜ਼ਿੰਮੇਵਾਰੀ ਇਹ ਹੈ ਕਿ ਇੰਟਰਨੈਸ਼ਨਲ ਮਾਰਕੀਟ ਦਾ ਵੀ ਤੁਸੀਂ ਖਿਆਲ ਰੱਖਣਾ, ਕਿੰਨੇ 'ਚ ਮਿਲਦੀ ਹੈ ਉੱਥੇ, ਜੇ ਘੱਟ 'ਚ ਮਿਲਦੀ ਹੈ ਤਾਂ ਇੱਥੇ ਵੀ ਘੱਟ ਕਰੋ। ਨੰਬਰ 3, ਕ੍ਰਾਪ ਪੈਰਿਟੀ ਦਾ ਕੁਐਸਚਨ ਹੈ, ਉਹਦੇ ਵਿੱਚ ਆਉਂਦਾ ਕਿ ਆਹ ਫਸਲ ਤੇ ਆਹ ਫਸਲ ਦੋਨਾਂ 'ਚ ਗੈਪ ਐਡਾ ਵੱਡਾ ਬਾਕੀ ਦਾ ਨਾ ਹੋ ਜੇ ਕਿਤੇ, ਉਹਨੂੰ ਵੀ ਤੁਸੀਂ ਧਿਆਨ 'ਚ ਰੱਖਣਾ ਜੀ, ਜਿਹੜਾ ਮਰਜ਼ੀ ਹੈ। ਇਹ ਸਾਰਾ ਕੁਝ ਬੋਝ ਫਾਰਮਰ ਤੇ ਪਾ ਦੋਗੇ ਲਿਆ ਕੇ ਪਾਲਿਸੀ ਮੇਕਿੰਗ ਦੇ ਲੈਵਲ ਦੇ ਉੱਤੇ, ਤਾਂ ਉਹ ਕਿਵੇਂ ਚੱਲ ਰਹੂਗਾ ਵਿਚਾਰਾ? ਇਸ ਕਰਕੇ ਜਿਹੜੇ ਸੱਜਣ ਇੱਧਰ ਜਾਂਦੇ ਨੇ, ਜੌਹਲ ਸਾਹਿਬ ਦਾ ਮੈਂ ਰਿਗਾਰਡ ਕਰਦਾ, ਵੱਡੇ ਇਕਨੋਮਿਸਟ ਨੇ, ਪਰ ਉਹ ਵਰਲਡ ਬੈਂਕ ਗਾਈਡਡ ਮਤਲਬ ਇਕਨੋਮਿਸਟ ਨੇ, ਔਰ ਉਹ ਵੀ ਇੰਟੈਲੀਜੈਂਸ ਵਿੱਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਵਰਲਡ ਬੈਂਕ ਨੂੰ ਇਹ ਲੱਗਦਾ, ਇਸ ਅਪਰੋਚ ਵਾਲੇ ਬੰਦਿਆਂ ਨੂੰ ਇਹ ਲੱਗਦਾ ਕਿ ਇਹੀ ਰਸਤਾ ਇਕੱਲਾ ਡਿਵੈਲਪਮੈਂਟ ਦਾ। ਇਸ ਰਸਤੇ ਨੇ ਦੁਨੀਆ ਭਰ ਦੇ ਵਿੱਚ, ਇੱਥੇ ਤੱਕ ਕਿਸਾਨਾਂ ਨੇ ਐਨਵਾਇਰਮੈਂਟ ਖਰਾਬ ਕਰਤਾ, ਪੈਡੀ ਨੇ ਕਰਤਾ, ਪੂਰੀ ਦੁਨੀਆ ਦੇ ਜਿਹੜੇ 190 ਕੰਟਰੀ ਦੇ ਹੈੱਡ ਜੁੜਦੇ ਨੇ ਕਿ ਦੁਨੀਆ ਦੇ ਵਿੱਚ ਆਲਮੀ ਤਪਸ਼ ਇੰਨੀ ਵੱਧ ਗਈ, ਐਨਵਾਇਰਮੈਂਟ ਖਰਾਬ ਹੋ ਗਿਆ ਟੋਟਲੀ, ਤੇ ਦੁਨੀਆ ਦੇ ਵਿੱਚ ਬੰਦੇ ਮਰਨਗੇ ਤੇ ਪ੍ਰੋਡਕਸ਼ਨ ਡਾਊਨ ਹੋ ਜਾਏਗੀ, ਭੁੱਖ ਨਾਲ ਮਰੇਗੀ ਆਉਣ ਵਾਲੀ ਦੁਨੀਆ। ਉਹ ਕਿਹਨੇ ਖਰਾਬ ਕੀਤਾ ਜੀ? ਉੱਥੇ ਖੇਤੀ ਨੇ ਕੀਤਾ। ਦੁਨੀਆ 'ਚ ਵੀ ਖੇਤੀ ਦਾ 8% ਰੋਲ ਹੈ ਟੋਟਲ ਐਨਵਾਇਰਮੈਂਟ ਦੇ ਸੈਟਅਪ ਦੇ ਵਿੱਚ, ਜਿਹੜਾ ਵੀ ਮਰਜ਼ੀ ਅਸੀਂ ਲੈ ਰਹੇ ਹਾਂ। ਇਸ ਲਈ ਜਦੋਂ ਆਊਟ ਆਫ ਪ੍ਰੋਪੋਰਸ਼ਨੇਟ ਜਾ ਕੇ ਅਸੀਂ ਗੱਲ ਕੋਈ ਕਰਦੇ ਹਾਂ ਨਾ, ਤਾਂ ਉਹ ਬਹੁਤ ਹਲਕੀ ਤੇ ਵਿਚਲੀ ਰਹਿ ਜਾਂਦੀ ਹੈ, ਬਹੁਤ ਛੋਟੇ ਲੈਵਲ ਤੇ ਰਹਿ ਜਾਂਦੀ ਹੈ। ਇਹ ਵੱਡੇ ਮਸਲੇ ਦੇ ਬਿਨਾਂ ਮਤਲਬ। ਇਸੇ ਲਈ ਮੈਂ ਇਹ ਕਹਿੰਦਾ ਕਿ ਸਾਡੀ ਪਾਰਲੀਮੈਂਟ ਕੋਲ 10 ਦਿਨ ਕਿਉਂ ਨਹੀਂ ਹੈ ਖੇਤੀ ਤੇ ਗੱਲ ਕਰਨ ਲਈ? ਇੱਕ ਦਿਨ ਪਾਣੀ ਤੇ, ਇੱਕ ਦਿਨ ਸੀਡ ਤੇ, ਇੱਕ ਦਿਨ ਤਰੀਕੇ ਤੇ, ਇੱਕ ਦਿਨ ਬਾਕੀ। ਸਾਡੀ ਅਸੈਂਬਲੀ ਕੋਲ 5 ਦਿਨ ਕਿਉਂ ਨਹੀਂ ਹੈ ਖੇਤੀ ਤੇ ਗੱਲ ਕਰਨ ਦੇ ਲਈ? ਨਾਲੇ ਪਤਾ ਲੱਗ ਜੂ ਸਾਡੇ ਐਮਐਲਏ ਤੇ ਐਮਪੀ ਜੀ ਦੀ ਔਕਾਤ ਕਿੱਡੀ ਕੁ ਹੈ, ਕਿਸ ਲੈਵਲ ਦੀ ਗੱਲ ਕਰ ਸਕਦੇ ਨੇ ਜਾਂ ਨਹੀਂ ਉਸ ਲੈਵਲ ਦੇ ਉੱਤੇ। ਮੈਂ ਇਸੇ ਕਰਕੇ ਕਿਹਾ, ਇਦੋਂ ਪਹਿਲਾਂ ਵੀ ਕਿਹਾ ਕਈ ਵਾਰ ਕਿ ਇਹ ਕੰਟਰੀ 2 ਤੋਂ ਵੱਧ, 3 ਤੋਂ ਵੱਧ ਐਗਰੀਕਲਚਰ ਕੋਰਸਪੋਂਡੈਂਟ ਪੈਦਾ ਨਹੀਂ ਕਰ ਸਕਿਆ, ਤੇ ਉਹਨਾਂ ਨੇ ਜਾ ਕੇ ਕਿਵੇਂ ਮੀਡੀਆ ਦੇ ਵਿੱਚ ਪੇਸ਼ਕਾਰੀ ਕਰਨੀ ਹੈ ਓਵਰਆਲ ਨੈਸ਼ਨਲ ਲੈਵਲ ਤੇ ਕਿਤੇ ਜਾ ਕੇ ਉਸ ਪੱਧਰ ਦੇ ਉੱਤੇ? ਤੇ ਪੀ ਸਾਈਨਾਥ ਨੂੰ ਟੀਵੀ ਬਿਠਾਉਣ ਲਈ ਤਿਆਰ ਨਹੀਂ ਹੈ ਪੈਰਲਲ ਨੈਸ਼ਨਲ ਮੀਡੀਆ ਦੇ ਵਿੱਚ, ਬਿਠਾ ਕੇ ਦਿਖਾਏ, ਬਾਕੀ 10 ਵੀ ਬੈਠੇ ਹੋਣ ਦੂਜੇ ਪਾਸੇ, ਪਤਾ ਲੱਗ ਜਾਊਗਾ ਕਿ ਐਗਰੀਕਲਚਰ ਦਾ ਲੈਵਲ ਕੀ ਹੈ ਤੇ ਉਸ ਲੈਵਲ ਤੇ ਉਹ ਕੀ ਕਰਦੇ ਨੇ। ਇਸ ਕਰਕੇ ਬਹੁਤ ਮੇਜਰ ਮੁੱਦਾ, ਇਹ ਜ਼ਿੰਦਗੀਆਂ ਦਾ ਕੁਐਸਚਨ ਹੈ, ਇਹ ਕਰਜ਼ੇ ਦੇ ਕੁਐਸਚਨ ਨੇ। ਜਿਹੜਾ 5 ਏਕੜ ਤੱਕ ਵਾਲਾ ਫਾਰਮਰ ਹੈ ਸਾਡੇ ਦੇਸ਼ ਦਾ, ਵੱਡੀ ਗਿਣਤੀ, ਟੋਟਲ ਕਰਜ਼ਾ ਉਹਦਾ 5.5 ਲੱਖ ਕਰੋੜ ਹੈ ਟੋਟਲ ਕਰਜ਼ਾ। ਤੁਸੀਂ ਕਹਿੰਦੇ ਹੋ 47.5 ਲੱਖ ਕਰੋੜ ਦਾ ਬਜਟ ਹੈ, ਇੰਨੇ ਪੈਸੇ ਕਿੱਥੋਂ ਆਉਣਗੇ? 14 ਲੱਖ ਕਰੋੜ ਤੁਸੀਂ ਕਾਰਪੋਰੇਟ ਦਾ ਰਾਈਟ ਆਫ ਕਰਤਾ, ਇਹ 5.5 ਲੱਖ ਕਰੋੜ ਤੁਹਾਡੇ ਕੋਲ ਹੈ ਨਹੀਂ। ਇਹਦੇ ਨਾਲ ਵਿੱਤੀ ਅਨੁਸ਼ਾਸਨ ਭੰਗ ਹੁੰਦਾ, ਉਹਦੇ ਨਾਲ ਵਿੱਤੀ ਅਨੁਸ਼ਾਸਨ ਜੁੜ ਜਾਂਦਾ।
ਇਹ ਸਬਸਿਡੀ ਹੈ, ਉਹ ਇਨਸੈਂਟਿਵ ਹੈ। ਸ਼ਬਦਾਵਲੀ ਤਾਂ ਦੇਖੋ ਨਾ ਕਿਵੇਂ ਕਿਸ ਲੈਵਲ ਦੀ ਯੂਜ਼ ਹੋ ਰਹੀ ਹੈ ਉਹ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਸਵਾਲ ਇਹ ਹੈ ਕਿ ਇਹ ਟੋਟਲੀ ਕੰਟਰੈਕਟ ਫਾਰਮਿੰਗ ਦਾ ਇੱਕ ਤਰੀਕਾਕਾਰ ਹੈ। ਜੇ ਗਵਰਨਮੈਂਟ ਨੇ ਪੰਜਾਬ ਦੀ ਮਦਦ ਕਰਨੀ ਹੈ, ਪੰਜਾਬ ਨੇ ਢਿੱਡ ਭਰਿਆ ਤੁਹਾਡਾ ਇੰਨੇ ਸਮੇਂ ਦੇ ਵਿੱਚ, ਹੁਣ ਤੁਹਾਨੂੰ ਨਹੀਂ ਹੈ। ਦੂਜੀ ਗੱਲ ਐਮਐਸਪੀ ਤੇ ਵੀ ਇੱਕ ਗੱਲ ਕਰਨ ਵਾਲੀ ਹੈ, ਜਿਹੜਾ ਹੁਣ ਤੱਕ ਚੱਲਦਾ, ਜਿਹੜਾ ਗੁਲਾਟੀ ਨੇ ਜਿਹੜਾ 2014 ਚ ਪੇਸ਼ ਹੋਈ ਰਿਪੋਰਟ ਸ਼ਾਂਤਾ ਕੁਮਾਰ ਕਮੇਟੀ ਦੀ, ਉਹਨੇ ਪੇਸ਼ ਕਰਤਾ, ਇੱਕ ਗਲਤਫਹਿਮੀ ਫੈਲਾਈ ਹੋਈ ਹੈ ਕਿ ਕੇਵਲ 6% ਜਿਹੜੇ ਲੋਕਾਂ ਨੂੰ ਐਮਐਸਪੀ ਦਾ ਫਾਇਦਾ ਮਿਲਦਾ। ਨਹੀਂ, ਅੱਜ ਕੱਲ 12 ਸਟੇਟਾਂ 'ਚ ਪਰਚੇਜ ਹੋ ਰਹੀ ਹੈ ਐਮਐਸਪੀ ਤੇ ਪੈਡੀ ਵੀਟ। ਮੱਧ ਪ੍ਰਦੇਸ਼ ਦੀ ਕਣਕ 2021 ਦੀ ਸਾਡੇ ਨਾਲੋਂ ਜ਼ਿਆਦਾ ਪਰਚੇਜ ਹੋਈ ਹੈ, ਪੰਜਾਬ ਨਾਲੋਂ ਜ਼ਿਆਦਾ। ਆਂਧਰਾ ਪ੍ਰਦੇਸ਼ ਪਰਚੇਜ ਹੋ ਰਹੀ ਹੈ ਡਿਫਰੈਂਟ ਟਾਈਪ ਦੇ ਲਗਭਗ। ਫਿਰ ਇੱਕ ਇਹ ਕਿਹਾ ਅਸ਼ੋਕ ਗੁਲਾਟੀ ਵਰਗੇ ਜਿਹੜੇ ਇਕਨੋਮਿਸਟ, ਜਿਹੜੇ ਐਕਸਪ੍ਰੈਸ ਚ ਕਾਲਮ ਲਿਖਦੇ ਨੇ ਲਗਾਤਾਰ, ਔਰ ਉਹਨੂੰ ਪ੍ਰੋਫੈਸਰ ਜਿਹੜੀ ਰੀਤਿਕਾ ਨੇ ਕਾਊਂਟਰ ਕੀਤਾ, ਟੋਟਲੀ ਡਿਬੇਟ ਹੈ ਦੋਨਾਂ ਦੇ ਵਿੱਚ ਇਹ ਹੋਈ ਹੋਈ। ਉਹ ਕਹਿੰਦੇ ਵੀ 1% ਵੱਡੇ ਫਾਰਮਰ ਨੂੰ ਫਾਇਦਾ ਹੁੰਦਾ ਐਮਐਸਪੀ ਦਾ, ਉਹ ਕਹਿੰਦੀ ਹੈ 1% ਮਤਲਬ ਸਾਰੇ ਵੱਡੇ ਫਾਰਮਰ ਲੈ ਜਾਂਦੇ ਨੇ, ਇਹ ਔਨ ਡਾਟਾ ਹੈ। ਉਹ ਕਹਿੰਦੀ ਹੈ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਸਾਰੇ ਮਾਮਲਿਆਂ ਦੇ ਵਿੱਚ ਕੇਵਲ ਟੋਟਲ ਪੈਡੀ 74% ਉਹ ਫਾਰਮਰ ਹੈ ਜਿਹੜਾ ਸਮਾਲ ਫਾਰਮਰ ਤੋਂ ਖਰੀਦੀ ਜਾਂਦੀ ਹੈ ਤੇ ਮੀਡੀਅਮ ਫਾਰਮਰ ਤੋਂ ਖਰੀਦੀ ਜਾਂਦੀ ਹੈ, 1% ਉਹ ਹੈ ਜਿਹੜਾ ਲਾਰਜ ਫਾਰਮਰ ਹੈ ਜਿਹਦਾ ਉਹਦੀ ਵੀ ਵਿਕਦੀ ਹੈ। ਔਰ ਇਸੇ ਤਰੀਕੇ ਨਾਲ ਵੀਟ ਦੇ ਵਿੱਚ 1% ਉਹ ਫਾਰਮਰ ਹੈ ਜਿਹੜਾ ਲਾਰਜ ਹੈ ਤੇ 65% ਉਹ ਫਾਰਮਰ ਹੈ ਜਿਹੜਾ ਛੋਟਾ ਤੇ ਸਮਾਲ ਹੈ। ਤੇ ਉਹ ਕਹਿੰਦੇ ਆ ਤੇ ਆਹ ਸਾਡੇ ਸਾਹਮਣੇ ਹੈ ਤੇ 35% ਪ੍ਰੋਡਿਊਸ ਜਿਹੜੀ ਖਰੀਦੀ ਜਾਂਦੀ ਆ ਆਊਟ ਆਫ ਪੰਜਾਬ ਤੇ ਹਰਿਆਣਾ ਖਰੀਦੀ ਜਾ ਰਹੀ ਹੈ ਐਤਕੀ 2022 ਦਾ ਫੈਕਟ ਇਹ ਹੈ, ਬਾਹਰੋਂ ਵੀ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਵੀ। ਉਸੇ ਕਰਕੇ ਕੱਲੀ ਵੀਟ ਤੇ ਪੈਡੀ ਦੀ ਮੈਂ ਗੱਲ ਕਰਦਾ, ਬਾਕੀ ਦੀ ਨਾ ਵੀ ਕਰਿਆ ਜਾਏ। ਇਸੇ ਕਰਕੇ ਇਹ ਜਿਹੜਾ ਵਰਤਾਰਾ ਵੀ ਜਿਹੜਾ ਇਹ ਸਾਰਾ ਕੁਝ ਚੱਲਦਾ, ਗਵਰਨਮੈਂਟ ਆਫ ਇੰਡੀਆ ਨੂੰ ਕਿਸਾਨਾਂ ਨੂੰ ਫੇਵਰ ਕਰਨੀ ਚਾਹੀਦੀ ਹੈ ਉਸ ਪੱਧਰ ਤੇ, ਜਿਵੇਂ ਤੇਲੰਗਾਨਾ ਸਰਕਾਰ ਆਪਦਾ ਕਰਦੀ ਹੈ, 5000 ਰੁਪਏ ਪਰ ਏਕੜ ਕੈਸ਼ ਦੇ ਰਹੀ ਹੈ ਆਪਣੇ ਫਾਰਮਰ ਨੂੰ ਉਸ ਪੱਧਰ ਦੇ ਉੱਤੇ ਖੇਤੀ 'ਚ ਬਦਲਾਅ ਦੇ ਲਈ, ਔਰ 5000 ਸਾਡੇ ਗਵਰਨਮੈਂਟ ਆਫ ਇੰਡੀਆ 500 ਰੁਪਏ ਮਹੀਨਾ ਦੇ ਰਹੀ ਹੈ। ਜਿਹੜਾ ਲੱਖੋਂ ਕੀ ਕਰੂਗਾ ਉਹਦੇ ਨਾਲ, ਕਾਹਦੇ ਨਾਲ ਕੀ ਕਰੂਗਾ? ਤੇ ਇਸ ਲਈ ਉਸ ਲੈਵਲ ਤੇ ਜੇ ਦੇਣਾ ਤੇ ਇੱਕ ਵੱਡੇ ਡਿਵਰਸੀਫਿਕੇਸ਼ਨ ਪੈਕੇਜ ਦੀ ਲੋੜ ਹੈ ਪੰਜਾਬ ਨੂੰ, ਔਰ ਉਹ ਵੱਡਾ ਪੈਕੇਜ ਜਿਹੜਾ ਹੈ ਉਹਨੂੰ ਪੰਜਾਬ ਆਪ ਸੋਚੇਗਾ ਕਿ ਅਸੀਂ ਕਿਵੇਂ ਕਰਨਾ ਹੈ, ਬਚਤ ਪਾਣੀ ਦੀ, ਕਿਸਾਨੀ ਨੂੰ ਕਿਵੇਂ ਕੈਸ਼ ਉਸ ਲੈਵਲ ਤੇ ਦੇਣਾ, ਜਿਹੜੇ ਬੰਦੇ ਨਹੀਂ ਬੀਜਣਗੇ ਪੈਡੀ ਉਹਦੀ ਜੇਬ ਚ ਓਨੇ ਪੈਸੇ ਜਾਣ, ਉਹਨੂੰ ਕਾਊਂਟਰ ਕੀਤਾ ਜਾਏ। ਬਾਕੀ ਦੀਆਂ ਗੱਲਾਂ ਦਾਲਾਂ ਨੇ ਜੀ, ਤਿੰਨੇ ਦਾਲਾਂ ਤਾਂ ਅੱਜ ਤੱਕ ਵੀ ਕਦੇ ਡਾਊਨ ਨਹੀਂ ਵਿਕੀ ਓਵਰਆਲ ਕੰਟਰੀ ਦੇ ਵਿੱਚ, ਜਿੰਨਾ ਐਮਐਸਪੀ ਹੈ ਉਹ ਆਲਰੇਡੀ ਉੱਪਰ ਜਾ ਰਹੀ ਹੈ।
ਕਦੇ ਵੀ। ਦਾਲਾਂ ਦੀ ਪ੍ਰੋਬਲਮ ਇਹਦੋਂ ਉਲਟਾ ਜਾ ਰਹੀ ਹੈ। ਜਿਵੇਂ ਭਗਵੰਤ ਮਾਨ ਨੇ ਕਹਿਤਾ ਮੈਂ MSP ਤੇ ਖਰੀਦੂੰਗਾ, ਮੂੰਗੀ ਤੇ ਗੜੇ ਪੈ ਗਏ, ਮੂੰਗੀ ਮਾਰੀ ਗਈ ਬਿਲਕੁਲ ਹੀ, ਤੇ ਉਹਦਾ ਕੌਣ ਜ਼ਿੰਮੇਵਾਰ ਹੈ? ਉਹਦਾ ਕੌਣ ਦੇਗਾ? ਨਹੀਂ ਦੇਊਗਾ ਕੋਈ ਕੰਪਨਸੇਸ਼ਨ। ਉਹ ਪੈਰੀਸੇਬਲ ਟਾਈਪ ਚੀਜ਼ਾਂ ਨੇ ਜਿਹੜੀਆਂ ਨਹੀਂ ਜ਼ਿਆਦਾ ਰਹਿ ਸਕਦੀਆਂ, ਜਿਹੜੀਆਂ ਖੇਤ 'ਚ ਖੜੀਆਂ ਨਹੀਂ ਰਹਿ ਸਕਦੀਆਂ। ਇਹ ਦੋਨੇ ਫਸਲਾਂ ਸਟਰੋਂਗ ਵੀ ਨੇ, ਇਹਦੇ 7 ਤੋਂ ਲੈ ਕੇ 20% ਤੋਂ ਜ਼ਿਆਦਾ ਕਦੇ ਵੀ ਡੈਮੇਜ ਨਹੀਂ ਹੋਇਆ। ਇਹ ਕੰਟੀਨਿਊਟੀ ਚ ਦੇ ਵਿੱਚ ਇੱਕ ਗੱਲ ਹੈ, ਤੇ ਉਹ ਜਿਹੜਾ ਡੈਮੇਜ ਹੋਏਗਾ ਉਹਨਾਂ ਦੇ ਵਿੱਚ ਇਹ ਤੁਹਾਨੂੰ ਮੈਂ ਕਾਟਨ ਔਰ ਪੈਡੀ ਤੁਹਾਨੂੰ ਦੱਸਿਆ ਕਿ ਦੋਨੋਂ ਪੰਜਾਬ ਲਈ ਉਸ ਲੈਵਲ ਤੇ ਫਿੱਟ ਨਹੀਂ, ਕਿਉਂਕਿ ਉਹਦੀ ਤਾਂ ਸੁੰਡੀ ਨਹੀਂ ਮਰ ਰਹੀ। ਪੰਜਾਬੀ ਕਾਟਨ ਐਵੇਂ ਨਹੀਂ ਲੈ ਕੇ ਗਏ ਕਿਤੇ ਵੀ, ਉਹ ਇੰਨਾ ਰਿਡਿਊਸ ਇਸ ਕਰਕੇ ਹੋ ਗਈ ਕਿ ਸਾਡੇ ਕੋਲ ਨਹੀਂ ਉਹਦਾ ਇਲਾਜ ਲੱਭਿਆ ਗਿਆ ਕਿਸੇ ਨਾ ਕਿਸੇ ਰੂਪ 'ਚ। ਮੱਕੀ ਪਾਣੀ ਜ਼ਿਆਦਾ ਪੀਂਦੀ ਹੈ। ਤਿੰਨੇ ਫਸਲਾਂ ਦਾਲਾਂ ਦੀਆਂ ਨੇ ਜਿਹਦਾ ਤੁਸੀਂ ਦੇ ਰਹੇ ਹੋ, ਉਹਦਾ ਕਦੇ ਵੀ ਡਾਊਨ ਨਹੀਂ ਆਇਆ ਉਸ ਲੈਵਲ ਤੇ ਰੇਟ ਦਾਲਾਂ ਦੇ, ਕਿਉਂਕਿ ਅਸੀਂ ਤਾਂ ਬਾਹਰੋਂ ਬਹੁਤ ਮੰਗਾਉਂਦੇ ਹਾਂ ਦਾਲਾਂ, ਤਾਂ ਉਸ ਲੈਵਲ ਤੇ ਤੁਸੀਂ ਦੇਖ ਹੀ ਰਹੇ ਹੋ ਫਾਰਮਰ ਨੂੰ ਉਹ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਬਹੁਤ ਬੜਾ ਇਸ਼ੂ ਹੈ ਤੇ ਫਾਰਮਰ ਕਾਫੀ ਸਮਝਦਾ ਪੰਜਾਬ ਦਾ ਫਾਰਮਰ ਇਹਨੂੰ, ਔਰ ਇਹ ਗਲਤੀ ਸ਼ਾਇਦ ਮੈਨੂੰ ਨਹੀਂ ਲੱਗਦਾ ਪੰਧੇਰ ਤੇ ਡੱਲੇਵਾਲ ਦਾ ਗਰੁੱਪ ਕਰੂਗਾ। ਜੇ ਕਰੂਗਾ ਤਾਂ ਉਹਨੂੰ ਪੰਜਾਬ ਦੇ ਕਿਸਾਨਾਂ ਦਾ ਮਿਜਾਜ ਪਤਾ ਲੱਗੇਗਾ ਉਦੋਂ ਬਾਅਦ, ਤੇ ਪੰਜਾਬ ਦਾ ਗਰਾਊਂਡ ਦਾ ਕਿਸਾਨ ਵੀ ਐਡੀ ਸੋਝੀ ਰੱਖਦਾ ਕਿ ਨਹੀਂ ਰੱਖਦਾ।
ਸਾਡਾ ਇੱਕ ਮਤਲਬ ਹੁੰਦਾ ਹੈ ਕਿ ਇਹ ਡਿਬੇਟ ਨੂੰ ਵੱਡੀ ਕੀਤਾ ਜਾਏ, ਇਹਦੇ ਜਿੰਨੇ ਨੁਕਤੇ ਉਭਾਰੇ ਜਾਂਦੇ ਨੇ ਉਹ ਨੁਕਤੇ ਹੋਰ ਅੱਗੇ ਚਰਚਾ ਚ ਆਉਣ।
ਨਹੀਂ, ਮੈਂ ਤਾਂ ਬਿਲਕੁਲ ਠੀਕ ਨੁਕਤੇ ਉਠਾਏ। ਜਿਹੜੀ ਗੱਲ ਮੈਂ ਕੀਤੀ ਹੈ ਵੀ ਇਹ ਇਹਨਾਂ ਤੇ ਬਹਿਸ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੇ ਪ੍ਰਪੋਜ਼ਲ ਰੱਖੀ ਹੈ ਨਾ, ਇਹ ਨੈਗੋਸ਼ੀਏਟ ਹੋਣੀ ਚਾਹੀਦੀ। ਬਾਕੀ ਜਿਹੜੇ ਐਸਪੈਕਟ ਉਹ ਤਾਂ ਮੋਟੀ ਜਿਹੀ ਗੱਲ ਇੱਕ ਹੈਗੀ ਹੈ ਵੀ ਉਹਨਾਂ ਨੇ ਕਿਹਾ ਵੀ ਆਹ ਕਰ ਲਓ। ਹੁਣ ਮੈਨੂੰ ਨਹੀਂ ਸੀ ਪਤਾ ਜਿਹੜੀ ਗੱਲ ਇਹਨਾਂ ਨੇ ਕੀਤੀ ਵੀ ਜਿਹੜੀ ਇਸ ਵੈਰਾਈਟੀ, ਇਹ ਮੱਕੀ ਦੀ ਜਿਹੜੀ ਵੈਰਾਈਟੀ ਦੀ ਗੱਲ ਕਰਦੇ ਹੈ, ਮੇਰੇ ਦਿਮਾਗ 'ਚ ਮੱਕੀ ਪੁਰਾਣੀ ਹੈ ਉਹ ਪਾਣੀ ਨਹੀਂ ਸੀ ਖਾਂਦੀ ਇਹਨਾਂ।
ਜੀ,
ਜਿਹੜੀ ਹੁਣ ਦੀ ਵੈਰਾਈਟੀ ਹੈ ਪਾਣੀ ਬਹੁਤ ਖਾਂਦੀ ਹੈ, ਇਹ ਮੈਨੂੰ ਇਸ ਗੱਲ ਦਾ ਬਿਲਕੁਲ ਗਿਆਨ ਨਹੀਂ ਹੈ। ਹਾਂਜੀ, ਸੋ ਇਹ ਸਾਰੇ ਜਿਹੜੇ ਐਸਪੈਕਟ ਹੈਗੇ ਆ ਇਹ ਨੈਗੋਸ਼ੀਏਟ ਹੋਣੇ ਚਾਹੀਦੇ ਆ। ਮੇਰਾ ਮੋਟਾ ਕੰਸਰਨ ਇਹ ਸੀ ਕਿ ਇੱਕ ਵਿੰਡੋ ਅਵੇਲੇਬਲ ਹੈ ਤੇ ਨੈਗੋਸ਼ੀਏਟ ਟਰਮਸ ਜਿਨ੍ਹਾਂ ਨੇ ਕਰਨੀਆਂ, ਜਿਹੜੇ ਪ੍ਰੋਡਿਊਸਰ ਹੈਗੇ ਆ ਉਹਨਾਂ ਨੇ ਕਰਨੀ ਹੈ, ਤੇ ਨਾਲ ਜੇ ਸਟੇਟ ਗਵਰਨਮੈਂਟ ਸਾਥ ਦੇਵੇ, ਕਿਉਂਕਿ ਸਟੇਟ ਗਵਰਨਮੈਂਟ ਤੋਂ ਬਿਨਾਂ ਫਾਰਮ ਸੈਕਟਰ ਤੇ ਕੋਈ ਵੀ ਜਿਹੜੀ ਫੈਸਲਾ ਹੋਏਗਾ ਉਹ ਇੰਪਲੀਮੈਂਟ ਹੋ ਹੀ ਨਹੀਂ ਸਕਦਾ ਬੇਸਿਕ। ਸੋ ਉਹ ਬਹੁਤ ਜ਼ਰੂਰੀ ਹੈ ਕਿ ਸਟੇਟ ਗਵਰਨਮੈਂਟ ਦੇ ਨਾਲ ਨੈਗੋਸ਼ੀਏਟ ਕਰਕੇ ਜੋ ਕੋਈ ਫਾਈਨਲ ਮਾਡਲ ਇਵੋਲਵ ਕਰਨਾ ਹੈ, ਇਹ ਇੰਨਾ ਸੌਖਾ ਨਹੀਂ ਹੈ। ਜੇ ਆਪਾਂ ਕਹੀਏ ਵੀ ਦੋ ਹੋਰ ਮੀਟਿੰਗਾਂ ਹੋ ਜਾਣ ਤੇ ਉਹਦੇ 'ਚ ਫਾਈਨਲਾਈਜ਼ ਹੋ ਜਾਏ, ਨਹੀਂ, ਮੇਰੇ ਖਿਆਲ ਦੇ ਵਿੱਚ ਨਹੀਂ ਹੁੰਦਾ ਹੈ। ਵਾਈਡਰ ਰਾਦਰ ਇਹ ਤੇ ਵਾਈਡਰ ਡਿਬੇਟ ਹੋਣੀ ਚਾਹੀਦੀ ਸੀ। ਇਹ ਕਿਉਂ ਹੋਵੇ ਕਿ ਜਦੋਂ ਕਿਸਾਨ ਧਰਨੇ ਤੇ ਆ ਕੇ ਬੈਠਦੇ ਹੈ, ਸਰਕਾਰ ਉਦੋਂ ਇਹ ਡਿਸਕਸ਼ਨ ਸ਼ੁਰੂ ਕਰਦੀ ਹੈ, ਨੈਗੋਸ਼ੀਏਸ਼ਨ ਸ਼ੁਰੂ ਕਰਦੀ ਹੈ। ਇਨ ਜਨਰਲ ਇਹਦੇ ਬਾਰੇ ਕਿਉਂ ਡਿਬੇਟ ਨਹੀਂ ਹੁੰਦੀ? ਕਿਸਾਨਾਂ ਦੇ ਗਰੁੱਪਾਂ ਨਾਲ ਲਗਾਤਾਰ ਜਦੋਂ ਇਹ ਆਪਣਾ ਕਿਸਾਨ ਸੰਘਰਸ਼ ਵਾਪਸ ਹੋਇਆ, ਉਸ ਤੋਂ ਬਾਅਦ ਕਿੰਨੀਆਂ ਮੀਟਿੰਗਾਂ ਸਰਕਾਰ ਦੀਆਂ ਹੋਈਆਂ ਇਹਨਾਂ ਦੇ ਨਾਲ, ਜਿੱਥੇ ਸਾਰੀ ਗੱਲ ਡਿਸਕਸ ਹੁੰਦੀ, ਥ੍ਰੈਡਬੇਅਰ ਡਿਸਕਸ਼ਨ ਹੋਣੀ ਚਾਹੀਦੀ ਹੈ। ਲੇਕਿਨ ਸਰਕਾਰ ਰਿਐਕਟ ਉਦੋਂ ਕਰਦੀ ਹੈ ਜਦੋਂ ਅੰਡਰ ਪ੍ਰੈਸ਼ਰ ਹੁੰਦੀ ਹੈ। ਇਹ ਅਪਰੋਚ ਹੀ ਗਲਤ ਹੈ। ਇਹ ਜਿਹੜਾ ਇੰਡੀਆ ਦਾ ਖੇਤੀ ਮਾਡਲ ਹੈ, ਇਹ ਡਾਈਵਰਸੀਫਾਈਡ ਹੈ, ਸਟੇਟ ਟੂ ਸਟੇਟ ਡਿਫਰ ਕਰਦਾ ਔਰ rather district to district differ ਕਰਦਾ ਕਈ ਥਾਂ ਤੇ। ਜੇ ਕਹੋ ਕਿ ਇੱਕ ਸੁਪਰ ਮਾਡਲ ਇੱਥੇ ਇੰਪਲੀਮੈਂਟ ਹੋ ਜਾਏਗਾ, ਉਹ ਨਹੀਂ ਹੁੰਦਾ। ਤੁਸੀਂ ਲਗਾਤਾਰ ਇਹਨੂੰ ਡਿਬੇਟ ਕਰੋ, ਉਹਦੇ ਵਿੱਚੋਂ ਕੀ ਨਿਕਲਦਾ ਉਹ ਕੱਢੋ। ਜਿਹੜੀ ਵਿਜ਼ਡਮ ਕਿਸਾਨ ਦੀ ਹੈਗੀ ਹੈ, ਮੈਂ ਲਗਾਤਾਰ ਇਹ ਗੱਲ ਕਹਿਣਾ ਹੁੰਦਾ, ਜਦੋਂ ਕਹਿੰਦੇ ਵੀ ਖੇਤੀ ਸੰਕਟ ਹੈ, ਮੈਂ ਕਹਿੰਦਾ ਵੀ ਕਿਸਾਨ ਕੋਲੇ ਬੈਠ ਜਾਓ, ਉਹ ਤੁਹਾਨੂੰ ਸਮਝਾ ਦਊ ਵੀ ਸੰਕਟ ਹੈ ਕੀ ਤੇ ਇਹਦਾ ਹੱਲ ਕਿਵੇਂ ਆਉਣਾ ਚਾਹੀਦਾ। ਤੁਸੀਂ ਮਾਹਿਰਾਂ ਨੂੰ ਛੱਡ ਦਿਓ, ਕਿਸੇ ਪਿੰਡ ਦੇ ਵਿੱਚ ਜਾ ਕੇ ਬੈਠ ਜਾਓ, ਦਿਹਾੜੀ ਲਾਓ, ਤੁਹਾਨੂੰ ਸੰਕਟ ਦੀ ਸਮਝ ਆ ਜਾਊਗੀ ਤੇ ਨਾਲ ਉਹਦਾ ਹੱਲ ਵੀ ਸਮਝ ਆ ਜਾਊਗਾ।